ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨਾਂ ਦਾ ਪੰਜਾਬ ਬੰਦ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਦੁਆਬਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਉਹਨਾਂ ਦੇ ਪ੍ਰਧਾਨ ਸਾਹਿਬ ਰਜੀਵ ਕੁਮਾਰ ਸ਼ਰਮਾ ਜੀ ਤੇ ਉਹਨਾਂ ਦੀ ਸਾਰੀ ਜਿਹੜੀ ਜਥੇਬੰਦੀ ਸੀ, ਉਹਦੇ ਵੱਲੋਂ ਵੀ ਕਿਸਾਨਾਂ ਦਾ ਜਿਹੜਾ ਉਹ ਸਮਰਥਨ ਕੀਤਾ ਗਿਆ। ਤੇ ਐਮਰਜੈਂਸੀ ਨੂੰ ਛੱਡ ਕੇ ਬਹੁਤੇ ਪਿੰਡਾਂ ਵਾਲੇ ਡਾਕਟਰ ਜਿਹੜੇ ਆ, ਉਹ ਤਕਰੀਬਨ ਕਲੀਨਿਕਾਂ ਤੋਂ ਅੱਜ ਗੈਰ ਹਾਜ਼ਰ ਰਹੇ, ਛੁੱਟੀ 'ਤੇ ਰਹੇ, ਕਿਉਂਕਿ ਉਹਨਾਂ ਨੇ ਕਿਸਾਨਾਂ ਦਾ ਜਿਹੜਾ ਉਹ ਪੂਰਾ ਸਮਰਥਨ ਕੀਤਾ। ਵਪਾਰ ਮੰਡਲ ਦਾ ਪ੍ਰਧਾਨ ਆ ਜਿਹੜਾ, ਉਹਨੇ ਵੀ ਕਿਹਾ, ਲਾਹਨਤ ਆ ਯਾਰ, ਅਸੀਂ ਦੁਕਾਨਾਂ ਨਹੀਂ ਬੰਦ ਕਰ ਸਕਦੇ। ਇੱਕ ਬੰਦਾ ਜਿਹੜਾ ਆ ਉਹ 35 ਦਿਨਾਂ ਤੋਂ ਭੁੱਖ ਹੜਤਾਲ 'ਤੇ, ਮਰਨ ਵਰਤ 'ਤੇ ਪਿਆ, ਆਪਣੀ ਜ਼ਿੰਦਗੀ ਦਾਅ 'ਤੇ ਲਾਈ ਹੈ, ਤੇ ਅਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰਕੇ ਉਸ ਬੰਦੇ ਦਾ ਸਮਰਥਨ ਨਹੀਂ ਕਰ ਸਕਦੇ, ਕਿਉਂਕਿ ਜੇ ਕਿਸਾਨ ਜੀਂਦਾ ਰਹੇਗਾ ਤੇ ਆਪਾਂ ਸਾਰੇ ਜੀਂਦੇ ਰਹਾਂਗੇ, ਜੇ ਕਿਸਾਨ ਮਰ ਗਿਆ ਤੇ ਆਪਾਂ ਸਾਰੇ ਮਾਰੇ ਜਾਵਾਂਗੇ। ਜੇ ਕਾਰਪੋਰੇਟ ਨੇ ਖੇਤੀ ਸੈਕਟਰ 'ਤੇ ਕਬਜ਼ਾ ਕਰ ਲਿਆ ਤੇ ਸਮਝ ਲਓ ਸਭ ਕਾਹੇ 'ਤੇ ਕਬਜ਼ਾ ਹੋ ਗਿਆ, ਫਿਰ ਸਾਡੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਹੋਣਗੇ। ਤੇ ਇੱਕ ਨਾਕੇ 'ਤੇ ਅੱਜ BSF ਦੀ ਗੱਡੀ ਜਿਹੜੀ ਉਹ ਕਿਸਾਨਾਂ ਨੇ ਰੋਕੀ, ਉੱਥੇ ਬੜਾ ਤੂੰ ਤੂੰ ਮੈਂ ਮੈਂ ਹੋਇਆ, ਪਰ ਕਿਸਾਨਾਂ ਨੇ ਉਹ ਗੱਡੀ ਜਿਹੜੀ ਅੱਗੇ ਨਹੀਂ ਲੰਘਣ ਦਿੱਤੀ। ਤੇ ਇੱਕ ਥਾਣੇਦਾਰ ਨੇ ਜਿਹੜਾ ਉਹ ਥੋੜ੍ਹੀ ਧੱਕਾ ਮੁੱਕੀ ਕੀਤੀ, ਪਰ ਅਖੀਰ 'ਤੇ ਮਿੰਨਤ ਕਰਕੇ ਉਹਨੇ ਆਪਣੀ ਜਾਨ ਛਡਾਈ। ਤੇ ਸਰਕਾਰੀ ਦਫ਼ਤਰ ਬੰਦ ਕਰਾਉਣ ਗਏ ਜਿਹੜੇ ਕਿਸਾਨ ਸੀ, ਤੇ ਉਹਨਾਂ ਦਾ ਵੀ ਪੰਗਾ ਪਿਆ ਤਾਂ ਮਾਹੌਲ ਭਖ ਗਿਆ ਉੱਥੇ ਵੀ। ਤੇ ਪੰਜਾਬ ਬੰਦ ਦਾ ਅੱਜ ਸਵੇਰ ਤੋਂ ਜਿਹੜਾ ਵੱਡਾ ਅਸਰ ਜਿਹੜਾ ਉਹ ਦਿਸਣਾ ਸ਼ੁਰੂ ਹੋ ਗਿਆ ਸੀ। ਬਹੁਤ ਜ਼ਿਆਦਾ ਲੋਕਾਂ ਨੇ ਜਿਹੜੀ ਆ ਉਹ ਪੰਜਾਬ ਬੰਦ ਦੀ ਜਿਹੜੀ ਆ ਸਪੋਰਟ ਕੀਤੀ ਹੈ। ਤੇ ਰਾਜਪੁਰਾ ਤੋਂ ਜਿੰਨੇ ਤਕਰੀਬਨ ਸੜਕਾਂ ਨਿਕਲਦੀਆਂ ਆ ਜਾਂ ਜਿੰਨੀਆਂ ਰਾਜਪੁਰਾ ਦੇ ਨਾਲ ਸੜਕਾਂ ਜੁੜਦੀਆਂ ਆ, ਉਹ ਤਕਰੀਬਨ ਸਾਰੀਆਂ ਜਿਹੜੀਆਂ ਉਹ ਅੱਜ ਬੰਦ ਸੀ। ਤੇ ਭਾਰਤੀ ਕਿਸਾਨ ਯੂਨੀਅਨ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ ਨੇ ਗੋਲਡਨ ਗੇਟ 'ਤੇ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਗੋਲਡਨ ਗੇਟ 'ਤੇ ਟਰਾਲੀਆਂ ਲਾ ਕੇ ਜਿਹੜਾ ਆ ਉਹ ਅੱਜ ਰੋਡ ਜਾਮ ਕੀਤਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਉਹਨਾਂ ਨੇ ਉੱਥੇ ਧਰਨਾ ਲਾਇਆ। ਤੇ ਤਕਰੀਬਨ ਅੱਜ ਕਿਸਾਨਾਂ ਦਾ ਬੰਦ ਜਿਹੜਾ ਆ ਉਹ ਬਹੁਤ ਸਫਲਤਾਪੂਰਵਕ ਰਿਹਾ। ਤੇ ਪੰਜਾਬ ਦੀਆਂ ਹੋਰ ਵੀ ਜਿਹੜੀਆਂ ਮੈਡੀਕਲ ਐਸੋਸੀਏਸ਼ਨ ਸੀਗੀਆਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਉਹਨਾਂ ਨੇ ਵੀ ਇਸ ਦਾ ਸਮਰਥਨ ਕੀਤਾ। ਤੇ ਹਿਮਾਚਲ ਦੀ ਇੱਕ ਕੁੜੀ ਨਾਲ ਵੀ ਕਿਸਾਨਾਂ ਦਾ ਪੰਗਾ ਪਿਆ ਤੇ ਇੱਕ ਬਾਪੂ ਫਿਰ ਸਿੱਧਾ ਹੋ ਗਿਆ ਉਹਦੇ ਵੱਲ ਤੇ ਫਿਰ ਉਹਦੀ ਬੋਲਤੀ ਜਿਹੜੀ ਉਹ ਬੰਦ ਹੋਈ। ਤੇ ਅੱਜ ਸਵੇਰ ਤੋਂ ਪੰਜਾਬ ਬੰਦ ਹੁੰਦਿਆਂ ਸਾਰ ਹੀ ਮਾਹੌਲ ਜਿਹੜਾ ਆ ਉਹ ਬਹੁਤ ਗਰਮ ਰਿਹਾ। ਥਾਣੇਦਾਰ ਅੱਗੇ ਵੀ ਜਿਹੜੀਆਂ ਉਹ ਕਿਸਾਨਾਂ ਨੇ ਟਰਾਲੀਆਂ ਲਗਾ ਦਿੱਤੀਆਂ ਤੇ ਕਿਸਾਨਾਂ ਦਾ ਜਿਹੜਾ ਆ ਉਹ ਪੰਜਾਬ ਬੰਦ ਦਾ ਜ਼ਬਰਦਸਤ ਬੋਲਬਾਲਾ ਸੀ ਅੱਜ ਸਾਰੇ ਪਾਸੇ। ਇੱਕ ਦੋ ਮਜ਼ਦੂਰਾਂ ਨੂੰ ਛੱਡ ਕੇ, ਉਹ ਅਣਜਾਣ ਭੋਲੇ ਸਨ, ਉਹ ਕਹਿੰਦੇ ਸੀ ਸਾਨੂੰ ਰੋਟੀ ਦਾ ਫਿਕਰ ਹੈ। ਪਰ ਭੋਲਿਓ, ਜੇ ਕਿਸਾਨ ਨਾ ਰਿਹਾ ਤਾਂ ਅੱਜ ਤਾਂ ਤੁਹਾਨੂੰ ਇੱਕ ਦਿਨ ਭੁੱਖਾ ਰਹਿਣਾ ਪਏਗਾ। ਬਾਪੂ ਜਗਜੀਤ ਸਿੰਘ ਡੱਲੇਵਾਲ 35 ਦਿਨਾਂ ਤੋਂ ਭੁੱਖੇ ਨੇ, ਤੁਸੀਂ ਇੱਕ ਦਿਨ ਜਿਹੜਾ ਉਹ ਭੁੱਖ ਨਹੀਂ ਕੱਟ ਸਕਦੇ। ਜੇ ਕਿਸਾਨ ਮਾਰਿਆ ਗਿਆ ਤਾਂ ਸੋਚ ਲਿਓ ਫਿਰ ਕਿੰਨੇ ਕਿੰਨੇ ਦਿਨ ਵੀ ਭੁੱਖੇ ਰਹਿਣਾ ਪੈ ਸਕਦਾ ਆ। ਮਹਿੰਗਾਈ ਅਸਮਾਨ ਨੂੰ ਚੜ੍ਹ ਜਾਏਗੀ, ਕਿਉਂਕਿ ਜਦੋਂ ਕਾਰਪੋਰੇਟ ਦੇ ਕੋਲ ਇਹ ਖੇਤੀ ਸੈਕਟਰ ਚਲੇ ਗਿਆ, ਫਿਰ ਤੁਹਾਨੂੰ ਪੈਕਟਾਂ ਦੇ ਵਿੱਚ ਬੰਦ ਚੀਜ਼ਾਂ ਮਿਲਿਆ ਕਰਨਗੀਆਂ, ਬੋਰੀਆਂ 'ਚ ਨਹੀਂ। ਸੋ ਸਮਝੋ ਗੱਲ ਨੂੰ, ਆਪਾਂ ਨੂੰ ਲੋੜ ਆ ਕਿਸਾਨਾਂ ਦਾ ਸਾਥ ਦੇਣ ਦੀ। ਅਤੇ ਇੱਕ ਦੋ ਲਾਲੇ ਵੀ ਜਿਹੜੇ ਸੀ ਉਹ ਵੀ ਕਲਪੇ ਕਿ ਲੈ ਅਸੀਂ ਵੀ ਦੁਕਾਨਾਂ ਬੰਦ ਕਰਤੀਆਂ। ਮਿੱਤਰੋ, ਇਹ ਜਿੰਨਾ ਵਪਾਰ ਆ ਪੰਜਾਬ ਦਾ, ਇਹ ਖੇਤੀ ਸੈਕਟਰ 'ਤੇ ਜਿਹੜਾ ਹੈਗਾ ਆ ਨਿਰਭਰ ਹੈ। ਕਿਸਾਨਾਂ ਨੇ ਤਾਂ ਸ਼ੰਭੂ ਬਾਰਡਰ 'ਤੇ ਆਪਣੀ ਸਾਈਡ 'ਤੇ ਇੱਕ 'ਤੇ ਬੈਠੇ, ਇੱਕ ਜਗ੍ਹਾ ਸਾਈਡ ਉਹਨਾਂ ਨੇ ਖਾਲੀ ਛੱਡੀ ਹੈ। ਸਿੰਘੂ ਬਾਰਡਰ 'ਤੇ, ਕੁੰਡਲੀ ਬਾਰਡਰ 'ਤੇ ਵੀ ਕਿਸਾਨ ਇੱਕ ਸਾਈਡ 'ਤੇ ਬੈਠੇ ਸਨ, ਇੱਕ ਸਾਈਡ ਜਿਹੜੀ ਉਹਨਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨ ਨਹੀਂ ਕੀਤਾ ਉਹਨਾਂ ਨੇ। ਤੁਸੀਂ ਸ਼ੰਭੂ ਬਾਰਡਰ 'ਤੇ ਹੁਣ ਵੀ ਜਾ ਕੇ ਦੇਖ ਸਕਦੇ ਹੋ, ਇੱਕ ਸਾਈਡ 'ਤੇ ਕਿਸਾਨ ਬੈਠੇ, ਇੱਕ ਰੋਡ ਉਹਨਾਂ ਨੇ ਬਿਲਕੁਲ ਜਿਹੜਾ ਉਹ ਖੁੱਲ੍ਹਾ ਛੱਡਿਆ ਹੋਇਆ, ਅਤੇ ਉਹ ਤਾਂ ਹਰਿਆਣਾ ਸਰਕਾਰ ਨੇ, ਪੁਲਿਸ ਨੇ ਜਿਹੜਾ ਆ ਉਹ ਬੰਦ ਕੀਤਾ ਹੋਇਆ। ਇਸ ਕਰਕੇ ਮਿੱਤਰੋ, ਗੱਲ ਨੂੰ ਸਮਝੋ ਤੁਸੀਂ, ਕਿਸਾਨ ਜਿਹੜੇ ਆ ਉਹ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਉਹ ਅੰਨਦਾਤਾ ਆ। ਉਹਦੇ ਸਿਰੋਂ ਪਤਾ ਨਹੀਂ ਕਿੰਨੇ ਜੀਵ ਜੰਤੂ ਜਿਹੜੇ ਉਹ ਪਲ ਰਹੇ ਆ, ਅਤੇ ਅੰਨਦਾਤਾ ਜਿਹੜਾ ਉਹ ਭੁੱਖਾ ਕਿੰਨੇ ਦਿਨਾਂ ਤੋਂ ਜਿਹੜਾ ਉੱਥੇ ਬੈਠਾ, ਅਤੇ ਆਪਾਂ ਉਹਦਾ ਜਿਹੜਾ ਆ ਉਹ ਸਮਰਥਨ ਕਰੀਏ। ਮੂਹਰੇ ਠੰਡ ਆ ਰਹੀ ਆ, ਉੱਥੇ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ ਸਾਰੀਆਂ ਠੰਡ ਦੇ ਵਿੱਚ ਜਿਹੜੀਆਂ ਆ ਧਰਨੇ 'ਤੇ ਬੈਠੀਆਂ ਨੇ। ਸੋ ਕਾਫੀ ਹੱਦ ਤੱਕ 98% ਜਿਹੜਾ ਆ, ਇੱਕ ਅੱਧੇ ਵਪਾਰੀ ਨੂੰ ਛੱਡ ਕੇ ਜਿਨ੍ਹਾਂ ਨੇ ਵਿਰੋਧ ਕੀਤਾ। ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈਗੀ ਆ, ਹੈ ਨਾ, ਤੁਸੀਂ ਕਹਿੰਦੇ ਆ ਵੀ ਉਹ ਘੜੀ ਮੁੜੀ ਜਾ ਬਹਿੰਦੇ ਆ ਧਰਨਿਆਂ 'ਤੇ, ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈਗੀ ਆ ਤਾਂ ਤੁਸੀਂ ਵੀ ਆਪਣੀਆਂ ਦੁਕਾਨਾਂ ਬੰਦ ਕਰੋ ਤਾਂ ਬੈਠੋ ਕਿਤੇ ਥਾਂ ਮੋਰਚਾ ਲਾ ਕੇ ਅਤੇ ਕਰਾਓ ਆਪਦੀਆਂ ਸਰਕਾਰ ਤੋਂ ਮੰਗਾਂ ਪੂਰੀਆਂ, ਤੁਹਾਨੂੰ ਕਿਹਨੇ ਰੋਕਿਆ? ਸੋ ਇਹਦੇ ਲਈ ਹੌਸਲਾ ਚਾਹੀਦਾ ਆ, ਦਿਮਾਗ ਚਾਹੀਦਾ ਆ ਅਤੇ ਬਹੁਤ ਕੁਝ ਅੰਦਰੋਂ ਜਜ਼ਬਾ ਚਾਹੀਦਾ ਆ, ਸਿਰ ਦੇਣ ਦਾ ਚਾਅ ਹੋਣਾ ਚਾਹੀਦਾ, ਫਿਰ ਜਾ ਕੇ ਧਰਨੇ ਲੱਗਦੇ ਆ। ਕਿਸਾਨਾਂ ਨੇ ਕਿੰਨੇ ਆਪਦੇ ਦੋਸਤ ਮਿੱਤਰ ਜਿਹੜੇ ਉਹ ਸ਼ਹੀਦ ਕਰਾਏ ਆ। ਇਸ ਲਈ ਫੋਕੀਆਂ ਬੜ੍ਹਕਾਂ ਨਹੀਂ ਮਾਰੀਦੀਆਂ ਹੁੰਦੀਆਂ ਮਿੱਤਰੋ। ਪਿਛਲੇ 10 ਮਹੀਨੇ ਤੋਂ ਉਹ ਧਰਨੇ 'ਤੇ ਬੈਠੇ ਆ, ਸ਼ਾਂਤੀਪੂਰਵਕ ਬੈਠੇ ਆ। ਅਤੇ ਅੱਜ ਸ਼ੰਭੂ ਜਿਹੜਾ ਆ ਉੱਥੇ ਵੀ ਟ੍ਰੇਨਾਂ ਜਿਹੜੀਆਂ ਉਹ ਕਿਸਾਨਾਂ ਵੱਲੋਂ ਰੋਕੀਆਂ ਗਈਆਂ ਅਤੇ ਖਾਪ ਪੰਚਾਇਤਾਂ ਜਿਹੜੀਆਂ ਹਰਿਆਣੇ ਦੀਆਂ ਸੀਗੀਆਂ, ਜਿਨ੍ਹਾਂ ਦੀ ਕੱਲ੍ਹ ਮਹਾਂ ਪੰਚਾਇਤ ਸੀਗੀ, ਉਹਨਾਂ ਨੇ ਵੀ 9 ਤਰੀਕ ਤੱਕ ਸਰਕਾਰ ਨੂੰ ਜਿਹੜਾ ਅਲਟੀਮੇਟਮ ਦੇ ਦਿੱਤਾ ਹੈ ਕਿ ਅਗਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਸਰਕਾਰ ਨੂੰ ਜਿਹੜਾ ਆ ਉਹ ਅਸੀਂ ਘੇਰਾਂਗੇ। ਅਤੇ ਲੱਗਦਾ ਆ ਕਿ ਕਿਸੇ ਵੱਡੇ ਅੰਦੋਲਨ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਸਕਦੀ ਹੈ। ਅਤੇ ਉੱਧਰ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ, ਉਹ ਅੱਜ ਬਾਪੂ ਡੱਲੇਵਾਲ ਦੇ ਕੋਲ ਪਹੁੰਚੇ ਨੇ ਤੇ ਇਹ ਵੀ ਉਹਨਾਂ ਨੂੰ ਮਨਾ ਰਹੇ ਨੇ ਕਿ ਤੁਸੀਂ ਮੈਡੀਕਲ ਸਹੂਲਤ ਜਿਹੜੀ ਆ ਉਹ ਲੈ ਲਓ, ਜੇ ਤੁਸੀਂ ਚਾਹੋ ਤਾਂ ਤੁਹਾਨੂੰ ਇੱਥੇ ਟਰਾਲੀ ਦੇ ਵਿੱਚ ਜਿਹੜਾ ਉਹ ਯੂਨਿਟ ਤਿਆਰ ਕਰਕੇ ਦੇ ਦਿੰਦੇ ICU। But Dallewal ਨੇ ਇਹ ਕਿਹਾ ਆ ਕਿ ਮੈਂ ਮਰਨ ਵਰਤ 'ਤੇ ਬੈਠਾ ਆ। ਗਾਂਧੀ ਦੇ ਸਮੇਂ ਗਾਂਧੀ ਵੀ ਮਰਨ ਵਰਤ 'ਤੇ ਬਹਿੰਦਾ ਸੀਗਾ ਤਾਂ ਸਰਕਾਰ, ਭਾਵੇਂ ਅੰਗਰੇਜ਼ ਸਰਕਾਰ ਸੀ, ਉਹਦੀ ਗੱਲ ਸੁਣਦੀ ਸੀ, ਮੰਨਦੀ ਸੀਗੀ। ਇਹ ਮੰਨਣਾ ਪਏਗਾ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਆ, ਜਿਹੜਾ ਬੰਦਾ ਮਰਨ ਵਰਤ 'ਤੇ ਬਹਿੰਦਾ ਆ, ਉਹਦੀ ਗੱਲ ਸੁਣਦੀਆਂ ਨੇ। ਭਾਈ ਗੁਰਬਖਸ਼ ਸਿੰਘ ਬੈਠਾ ਸੀ ਤੇ ਉਹਨੇ ਜਿਹੜੇ ਬੰਦੀ ਸਿੰਘ ਸੀਗੇ ਉਹਨਾਂ ਨੂੰ ਛਡਾਇਆ ਨਹੀਂ? ਇੱਕ ਦੋ ਬੰਦੀ ਸਿੰਘ ਉਹਨਾਂ ਦਿਨਾਂ ਦੇ ਵਿੱਚ ਪਰੋਲ 'ਤੇ ਜਿਹੜੇ ਸਰਕਾਰ ਨੂੰ ਘੱਲਣੇ ਪਏ ਸੀ। ਕਿਉਂਕਿ ਜੇ ਬਾਪੂ ਡੱਲੇਵਾਲ ਮਰਨ ਵਰਤ 'ਤੇ ਬੈਠਾ ਆ, ਸਰਕਾਰ ਨੂੰ ਚਾਹੀਦਾ ਕਿ ਉਹਦੇ ਨਾਲ ਗੱਲ ਕਰੇ। ਜੇ ਗੱਲ ਨਹੀਂ ਕਰਨੀ ਤਾਂ ਫਿਰ ਉਹਨੂੰ ਜਿਹੜਾ ਆ ਉਹਦੇ ਹਾਲਾਤ 'ਤੇ ਛੱਡਿਆ ਜਾਵੇ, ਫਿਰ ਕਿਸਾਨ ਜਾਣਨਗੇ ਤੇ ਜਾਂ ਸਰਕਾਰ ਜਾਣੇਗੀ ਕਿ ਕੀ ਬਣਦਾ ਅੱਗੇ। ਸੋ ਕੁੱਲ ਮਿਲਾ ਕੇ ਅੱਜ ਦਾ ਜਿਹੜਾ ਬੰਦ ਸੀਗਾ, ਉਹਨੂੰ ਬਹੁਤ ਭਾਰੀ ਸਮਰਥਨ ਮਿਲਿਆ ਤੇ ਸਾਰੇ ਲੋਕਾਂ ਨੇ, ਸਾਰੀਆਂ ਮਜ਼ਦੂਰ ਜਥੇਬੰਦੀਆਂ ਨੇ, ਆੜ੍ਹਤੀਆ ਐਸੋਸੀਏਸ਼ਨ ਹੋਣ ਜਾਂ ਸ਼ਹਿਰਾਂ ਦੇ ਲਾਲੇ ਹੋਣ, ਸਾਰਿਆਂ ਨੇ ਜਿਹੜਾ ਆ ਉਹ ਬਹੁਤ ਸਮਰਥਨ ਦਿੱਤਾ ਆ। ਆਪਣੇ ਭਾਈਚਾਰਕ ਸਾਂਝ ਦੀ ਜਿਹੜੀ ਹੈ ਉਹ ਇੱਕ ਮਿਸਾਲ ਕਾਇਮ ਕੀਤੀ ਅੱਜ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਹੱਕ ਹਕੂਕ ਜਿਹੜੇ ਬਣਦੇ ਆ, ਭਾਰਤ ਦੇ ਕਿਸਾਨਾਂ ਦੇ ਜਿਹੜੇ ਹੱਕ ਬਣਦੇ ਆ, 7 ਲੱਖ ਤੋਂ ਵੱਧ ਕਿਸਾਨ ਜਿਹੜਾ ਆ ਉਹ ਖੁਦਕੁਸ਼ੀਆਂ ਕਰ ਚੁੱਕਾ ਆ। ਬੜੀ ਵੱਡੀ ਇਹ ਇੱਕ ਗੱਲ ਆ ਕਿ 7 ਲੱਖ ਕਿਸਾਨ ਖੁਦਕੁਸ਼ੀਆਂ ਕਰ ਚੁੱਕਾ ਆ, ਇਕੱਲਾ ਪੰਜਾਬ ਦਾ ਨਹੀਂ, ਸਾਰੇ ਭਾਰਤ ਦਾ। ਤੇ ਹਾਲੇ ਵੀ ਸਰਕਾਰਾਂ ਜਿਹੜੀਆਂ ਆ ਉਹ ਖੇਤੀਬਾੜੀ ਨੀਤੀ ਨੂੰ ਨਹੀਂ ਬਣਾ ਰਹੀਆਂ, ਉਹ ਇੱਧਰ ਉੱਧਰ ਦੀ ਵਿੰਗੇ ਟੇਢੇ ਕਾਨੂੰਨ ਲਿਆ ਰਹੀਆਂ, ਜਿਹਦੇ ਨਾਲ ਕਾਰਪੋਰੇਟ ਨੂੰ ਫਾਇਦਾ ਹੋਏਗਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤਾਂ ਆਮ ਲੋਕਾਂ ਨੂੰ ਜਿਹੜਾ ਉਹਦੇ ਵਿੱਚ ਬਹੁਤ ਘਾਟਾ ਹੋਏਗਾ। ਹੁਣ ਤੇਲ ਬੀਜੀ ਫਸਲਾਂ ਦੀ ਆਪਾਂ ਗੱਲ ਕਰ ਲਈਏ, ਤਿਲ ਹੋ ਗਏ, ਸਰ੍ਹੋਂ ਹੋ ਗਈ, ਇਹਨਾਂ 'ਤੇ ਜੇ MSP ਦੇ ਦਿੱਤਾ ਜਾਵੇ ਤਾਂ ਸਾਨੂੰ ਸ਼ੁੱਧ ਜਿਹੜਾ ਆ ਡਾਲਡਾ ਘਿਓ ਤਾਂ ਮਿਲ ਸਕਦਾ ਕਿ ਨਹੀਂ? ਸ਼ੁੱਧ ਤੇਲ ਤਾਂ ਮਿਲ ਸਕਦਾ। ਇਹ ਬਾਹਰੋਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਖਰੀਦਿਆ ਜਾਂਦਾ। ਜਿਹੜਾ ਆਪਾਂ ਨੂੰ ਤੇਲ ਮਿਲਦੇ ਆ, ਇਹ ਬਾਹਰਲਿਆਂ ਕੰਟਰੀਆਂ 'ਚੋਂ ਖਰੀਦ ਕੇ ਲਿਆਂਦਾ ਜਾਂਦਾ। ਤੇ ਜੇ ਇੱਥੇ ਕਿਸਾਨ ਨੂੰ ਮੁੱਲ ਦਿੱਤਾ ਜਾਵੇ ਉਹਦਾ, ਨਾਲੇ ਤਾਂ ਸਸਤਾ ਪਏਗਾ ਤੇ ਨਾਲੇ ਪੰਜਾਬ ਦਾ ਜਾਂ ਭਾਰਤ ਦਾ ਕਿਸਾਨ ਜਿਹੜਾ ਉਹ ਬਚੇਗਾ। ਸੋ ਬਣੇ ਰਹੋ, ਕਿਸਾਨਾਂ ਦਾ ਹਮੇਸ਼ਾ ਸਾਥ ਦਿਓ, ਗਰੀਬਾਂ ਦਾ, ਲੋੜਵੰਦਾਂ ਦਾ, ਆਪਣੇ ਆਂਢ ਗੁਆਂਢ ਦੇ ਵਿੱਚ ਜਿਹੜਾ ਉਹਨਾਂ ਦਾ ਸਾਥ ਦੇਵੋ। ਜਦੋਂ ਵੀ ਕਿਤੇ ਧੱਕਾ ਹੁੰਦਾ ਤਾਂ ਬੋਲਿਆ ਕਰੋ, ਕਿਤੇ ਦਰੀ ਵਿਛਾ ਕੇ ਬੈਠਿਆ ਕਰੋ, ਚੁੱਪ ਨਾ ਰਹੋ। ਜੇ ਚੁੱਪ ਰਹੋਗੇ ਤਾਂ ਤੁਸੀਂ ਮਾਰੇ ਜਾਓਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨਾਂ ਦਾ ਪੰਜਾਬ ਬੰਦ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਦੁਆਬਾ medical practitioner.